ਮੇਰੀਆਂ ਅੱਖਾਂ ਤੋਂ ਦੂਰ ਹੋ ਗਿਆ। ਮੇਰਾ ਬਹੁਤ ਪਿਆਰ ਸੀ। ਕਹਿਣਾ, ਵੀਰਾ ਤੂੰ ਹੈ ਆਪਾਂ ਮਸੇਰ, ਪਰ ਤੂੰ ਮੇਰੇ ਪਿਓ ਵਰਗਾ ਹੈ। ਬੜਾ ਸਤਿਕਾਰ ਦਿੱਤਾ। ਉਹਦੇ ਦਾ ਦਿਲ ਸਭ ਜਗ ਚੱਲਣਾ, ਕਿਸ ਨਾਲ ਕੀਚੈ ਦੋਸਤੀ, ਸਭ ਦੋਸਤੀਆਂ ਪੱਕੀਆਂ, ਸਰ ਚਲੇ ਜਾਣਾ। ਬਸ ਇਹੀ ਦੁਆ ਮੰਗਦਾ, ਪਰਮਾਤਮਾ ਤੇਰਾ ਕੀਰਤਨ ਕਰਕੇ ਗਿਆ ਹੈ, ਬਾਬਾ ਮਰਦਾਨਾ ਦਾ ਸਟੇਜ ਸੰਭਾਲ ਕੇ ਗਿਆ ਹੈ। ਉਹਨੂੰ ਕੀਰਤਨ ਦੀ ਬੰਦਗੀ ਲੋਕ ਪਰਲੋਕ ਵਿੱਚ ਸਹਾਇਕ ਹੋਵੇ। ਜਿਤਨੇ ਵੀ ਬੈਠੇ ਹੋ ਮੇਰੇ ਵੀਰ, ਮੇਰੀਆਂ ਧੀਆਂ ਭੈਣਾਂ, ਆਓ ਸ਼ਬਦ ਪੜ੍ਹੀਏ। ਸਭ ਜਗ ਚੱਲਣਹਾਰ, ਸਭ ਜਗ ਚੱਲਣਹਾਰ, ਕਿਸ ਨਾਲ ਕੀਜੈ ਦੋਸਤੀ। ਕਿਸ ਨਾਲ ਕੀਜੈ ਦੋਸਤੀ, ਸਭ ਜਗ ਚੱਲਣਹਾਰ, ਸਭ ਜਗ ਚੱਲਣਹਾਰ, ਸਭ ਜਗ ਚੱਲਣਹਾਰ, ਸਭ ਜਗ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਕੂੜ ਮੰਡਪ, ਕੂੜ ਮਾੜੀ, ਕੂੜ ਮੈਸਣਹਾਰ, ਕੂੜ ਮੰਡਪ, ਕੂੜ ਮਾੜੀ, ਕੂੜ ਮੈਸਣਹਾਰ, ਕਿਸ ਨਾਲ ਕੀਜੈ ਦੋਸਤੀ। ਜਗ ਚੱਲਣਹਾਰ, ਸਭ ਜਗ ਚੱਲਣਹਾਰ।
ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਕੂੜ ਮੰਡਪ, ਕੂੜ ਮਾਈ, ਕੂੜ ਹੈ ਸਨਾਰ। ਕਿਸ ਨਾਲ ਕੀਜੈ ਦੋਸਤੀ, ਕਿਸ ਨਾਲ ਕੀਜੈ ਸਭ ਜਗ ਚੱਲਣਹਾਰ, ਸਭ ਜਗ ਚੱਲਣਹਾਰ। ਕੂੜ ਸੁਣੇ ਕਿਸ ਨਾਲ ਕੀਜੈ ਦੋਸਤੀ, ਕਿਸ ਨਾਲ ਕੀਜੈ ਦੋਸਤੀ, ਸਭ ਜਗ ਚੱਲਣਹਾਰ, ਸਭ ਜਗ ਚੱਲਣਹਾਰ, ਸਭ ਜਗ ਚੱਲਣਹਾਰ। ਕੂੜ ਮੀਆਂ, ਕੂੜ ਬੀਵੀ, ਖੱਪ ਹੋਏ ਕਾਰ। ਕੂੜ ਕੂੜੇ ਨਿਉ ਲੱਗਾ, ਵਿਸਰਿਆ ਕਰਤਾਰ। ਕਿਸ ਨਾਲ ਕੀਜੈ ਦੋਸਤੀ, ਕਿਸ ਨਾਲ ਕੀਜੈ ਦੋਸਤੀ, ਸਭ ਜਗ ਚੱਲੈ ਨਾਲ।
ਸੂਰ ਬਨਾਸੀ, ਬਾਦਸ਼ਾਹ ਸ਼ਾਹ ਮੁਰਾਦ ਖਾਨ ਢਾਹੇ ਡੇਰੇ ਜਾਸੀ, ਰੰਗ ਧੁੰਗ ਫਕੀਰ ਮਸਤ ਸਭ ਲੋਕ ਸਦਾਸੀ, ਕਾਜੀ ਸ਼ੇਖ ਮਸ਼ਾਇਖਾਂ ਸਭੇ ਉੱਠ ਜਾਸੀ, ਪੀਰ ਪੈਗੰਬਰ ਔਲੀਏ ਕੋ ਥਿਰ ਨਾ ਰਹਾਸੀ। ਪਾਵਨ ਮਹਾਂਵਾਕਾਂ ਅਨੁਸਾਰ ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ। ਦੇ ਮਹਾਂਵਾਕਾਂ ਨੂੰ ਮੁੱਖ ਰੱਖਦਿਆਂ ਆਪ ਜੀ ਦੇ ਦਰ ਘਰ ਦੇ ਸੇਵਾਦਾਰ ਗੁਰਮੁਖ ਪਿਆਰੇ ਭਾਈ ਸਵਰਨ ਸਿੰਘ ਰਾਜੂ, ਜੋ ਸਤਿਗੁਰੂ ਜੀ ਆਪ ਜੀ ਵੱਲੋਂ ਬਖਸ਼ੀ ਹੋਈ ਸਵਾਸਾਂ ਰੂਪੀ ਪੂੰਜੀ ਨੂੰ ਭੋਗਦਿਆਂ ਹੋਇਆਂ ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਕੁਝ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਏ। ਸਤ ਆਸਰਾ ਲਿਆ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਅੰਮ੍ਰਿਤ ਵੇਲੇ ਸਹਿਜ ਪਾਠਾਂ ਦੇ ਭੋਗ ਪਾਏ ਉਪਰੰਤ ਪਿੱਛੇ ਕੀਰਤਨ ਕਰਿਓ ਨਿਰਵਾਣ। ਪਾਵਨ ਮਹਾਂਵਾਕਾਂ ਅਨੁਸਾਰ ਭਾਈ ਸਵਰਨ ਸਿੰਘ ਦੀ ਯਾਦ ਦੇ ਅੰਦਰ ਵੈਰਾਗਮਈ ਬਾਣੀ ਦੇ ਕੀਰਤਨ ਹੋਏ, ਗੁਰਬਾਣੀ ਵਿਚਾਰ, ਆਨੰਦ ਸਾਹਿਬ ਜੀ ਦੇ ਪਾਠ ਦੀ ਅਰਦਾਸ, ਅੱਖਰਵਾਦ ਘਾਟ। ਸਤਿਗੁਰੂ ਜੀ ਹੋਈਆਂ ਭੁੱਲਾਂ ਚੁੱਕਾਂ ਮਾਫ ਕਰਨੀਆਂ, ਖਿਮਾ ਕਰਨੀ, ਅੱਗੇ ਤੋਂ ਸੁਮੱਤ ਬਖਸ਼ਣੀ, ਬਾਣੀ ਪੜ੍ਹੀ ਸੁਣੀ ਸੇਵਾ ਦਾ ਮਹੱਤਵ ਫਲ ਉਸ ਵਿਛੜੀ ਰੂਹ ਨੂੰ ਪ੍ਰਾਪਤ ਕਰਨਾ। ਲੇਖੇ ਕਤੇ ਨਾ ਛੂਟੀਐ, ਖਿਨ ਖਿਨ ਭੂਲਨ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਭਾਈ ਸਵਰਨ ਸਿੰਘ ਰਾਜੂ ਪਾਸੋਂ ਸਮਾਜ ਦੇ ਅੰਦਰ ਵਿਚਰਦਿਆਂ ਹੋਇਆਂ, ਪਰਿਵਾਰ ਦੇ ਵਿੱਚ ਵਿਚਰਦਿਆਂ, ਆਪਣੇ ਜੀਵਨ ਕਾਲ ਦੇ ਅੰਦਰ ਜਾਣੇ ਅਣਜਾਣੇ ਦੇ ਵਿੱਚ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਕੀਤੀਆਂ ਹੋਣਗੀਆਂ, ਉਹਨਾਂ ਦੀਆਂ ਗਲਤੀਆਂ ਭੁੱਲਾਂ ਨੂੰ ਨਾ ਚਿਤਾਰਦਿਆਂ ਸਦੀਵੀ ਕਾਲ ਵਾਸਤੇ ਆਪਣੇ ਚਰਨਾਂ 'ਚ ਸਤਿਗੁਰੂ ਜੀ ਨਿਵਾਸ ਬਖਸ਼ਿਸ਼ ਕਰਨਾ, ਪਰਿਵਾਰ, ਬੱਚਿਆਂ, ਸਾਕ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਅੰਗ ਸੰਗ ਸਹਾਈ ਰਹਿਣਾ, ਬੱਚਿਆਂ ਨੂੰ ਨਾਮ ਦੀ ਦਾਤ ਬਖਸ਼ਣੀ, ਪਰਿਵਾਰ ਦੇ ਸੁੱਖ ਸ਼ਾਂਤੀ ਦੁੱਖਾਂ ਦੇ ਨਾਸ ਕਰਨੇ, ਸੁਣ ਜੇ ਪੋਸ਼ਾਕੇ ਬਣਾਏ ਅੰਗੀਕਾਰ ਕਰਨੇ, ਲੋਕ ਪਰਲੋਕ ਅੰਦਰ ਪਰਦੇ ਕੱਜਣੇ, ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਨੀਆਂ, ਸਰਬੱਤ ਨੂੰ ਸੇਵਾ ਸਿਮਰਨ ਨਾਮ ਦੀ ਦਾਤ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ। ਆਪ ਜੀ ਦੀਆਂ ਬਖਸ਼ੀਆਂ ਦਾਤਾਂ ਵਿੱਚੋਂ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ ਤੇ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਚ ਵਰਤਾਉਣ ਦੀ ਆਗਿਆ ਬਖਸ਼ੋ। ਬੇਨਤੀਆਂ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਮਾਫ ਕਰੋ। ਸੇਈ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।